Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜੰਗ ਲੱਗ ਜੂ, ਜੰਗ ਲੱਗ ਜੂ, ਆਪਣੇ ਘਰਾਂ ਦੇ ਵਿੱਚ ਸਮਾਨ ਇਕੱਠਾ ਕਰ ਲਓ। ਤੇ ਇਸ ਸਭ ਦਾ ਕਾਰਨ ਹੈ 22 ਅਪ੍ਰੈਲ ਨੂੰ ਕਸ਼ਮੀਰ ਦੇ ਪਹਿਲਗਾਮ 'ਚ ਕੀਤਾ ਗਿਆ ਹੋਇਆ ਹਮਲਾ, ਤੇ ਮੀਡੀਆ ਦੇ ਮੁਤਾਬਕ ਇਹ ਹਮਲਾ ਪਾਕਿਸਤਾਨ ਨੇ ਕਰਵਾਇਆ ਹੈ। ਇਸ ਦੇ ਲਈ ਸਰਕਾਰ ਨੇ ਵੀ ਬਦਲਾ ਲੈਣ ਖਾਤਰ ਪਾਕਿਸਤਾਨ ਜਾਂਦਾ ਪਾਣੀ ਬੰਦ ਕਰਤਾ ਹੈ। ਤੇ ਕਈ ਮੇਨਸਟ੍ਰੀਮ ਮੀਡੀਆਜ਼ ਨੇ ਤਾਂ ਇਹ ਵੀ ਦੱਸਣਾ ਸ਼ੁਰੂ ਕਰ ਦਿੱਤਾ ਹੈ ਕਿ ਜੰਗ ਜ਼ਰੂਰ ਹੀ ਲੱਗੇਗੀ ਤੇ ਪਾਕਿਸਤਾਨ ਨੇ ਆਪਣੇ 130 ਪਰਮਾਣੂ ਬੰਬ ਚੱਕ ਲਏ ਨੇ। ਪਰ ਕੀ ਸੱਚੀ ਜੰਗ ਲੱਗ ਸਕਦੀ ਆ? ਕੀ ਭਾਰਤ ਤੇ ਪਾਕਿਸਤਾਨ ਐਡੇ ਜੋਗੇ ਹੈਗੇ ਨੇ ਕਿ ਉਹ ਇਸ ਟਾਈਮ ਇੱਕ ਜੰਗ ਛੇੜ ਸਕਦੇ ਨੇ? ਕੀ ਦੋਨਾਂ ਮੁਲਕਾਂ ਕੋਲ ਇੰਨੀ ਸਮਰੱਥਾ ਹੈ ਕਿ ਉਹ ਇੱਕ ਜੰਗ ਛੇੜ ਪਾਣ? ਜਿਹੜਾ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇਹ ਟੈਰਰਿਸਟ ਅਟੈਕ ਹੋਇਆ ਹੈ, ਇਸ ਦੇ ਵਿੱਚ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਲਈ ਸੀ ਦ ਰੈਜ਼ਿਸਟੈਂਸ ਫਰੰਟ ਨੇ, ਪਰ ਬਾਅਦ 'ਚ ਉਹਨਾਂ ਨੇ ਆਪਣਾ ਬਿਆਨ ਬਦਲ ਲਿਆ ਤੇ ਇਹ ਆਖਿਆ ਕਿ ਸਾਡਾ ਇਸ ਅਟੈਕ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਪਾਕਿਸਤਾਨ ਸਰਕਾਰ ਇਹ ਆਖ ਰਹੀ ਹੈ ਕਿ ਅੰਤਰਰਾਸ਼ਟਰੀ ਪੱਖ ਤੇ ਇਸ ਦੀ ਜਾਂਚ ਕੀਤੀ ਜਾਵੇ ਤੇ ਜੇਕਰ ਪਾਕਿਸਤਾਨ ਗੁਨਾਹਗਾਰ ਹੈ ਤਾਂ ਕਾਤਲਾਂ ਦੀ ਮੰਗ ਕੀਤੀ ਜਾਵੇ। ਪਰ ਇਸ ਸਾਈਡ ਤੇ ਭਾਰਤ ਨੇ ਸਿੰਧੂ ਜਲ ਸੰਧੀ ਨੂੰ ਖਤਮ ਕਰ ਦਿੱਤਾ ਹੈ ਤੇ ਮੀਡੀਆ ਦੇ ਅਨੁਸਾਰ ਭਾਰਤ ਨੇ ਪਾਣੀ ਬੰਦ ਕਰਕੇ ਆਪਣੇ ਇਸ ਅਟੈਕ ਦਾ ਬਦਲਾ ਲਿਆ ਹੈ, ਪਰ ਅਸਲੀਅਤ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਅਸਲ 'ਚ ਇਹ ਸਿੰਧੂ ਜਲ ਸੰਧੀ, ਜਿਸ ਨੂੰ ਅਸੀਂ ਇੰਗਲਿਸ਼ 'ਚ ਇੰਡਸ ਵਾਟਰ ਟ੍ਰੀਟੀ ਵੀ ਆਖ ਦਿੰਦੇ ਹਾਂ, ਇਹ ਦੁਨੀਆ ਦੀ ਇਕੱਲੀ ਕਹਿਰੀ ਐਸੀ ਟ੍ਰੀਟੀ ਹੈ ਜਿਸ ਦੇ ਉੱਪਰ ਤਿੰਨ ਦਸਤਖਤ ਹੋਏ ਹਨ। ਭਾਰਤ ਤੇ ਪਾਕਿਸਤਾਨ ਤਾਂ ਦੋ ਧਿਰਾਂ ਹੋਏ ਹੀ ਹੋਏ, ਤੀਸਰੀ ਧਿਰਾ ਹੈ ਦ ਵਰਲਡ ਬੈਂਕ, ਜੋ ਇਸ ਟ੍ਰੀਟੀ ਦਾ ਇੱਕ ਹਸਤਾਖਰ ਕਰਤਾ ਹੈ, ਜਿਸ ਦਾ ਮਤਲਬ ਕਿ ਇਹ ਦੋਵੇਂ ਦੇਸ਼ਾਂ 'ਚੋਂ ਕੋਈ ਵੀ ਆਪਣੇ ਆਪ ਤੋਂ ਹੀ ਫੈਸਲਾ ਨਹੀਂ ਲੈ ਸਕਦਾ ਹੈ। ਹੋਰ ਕੁਝ ਨਹੀਂ, ਬਸ ਪਾਕਿਸਤਾਨ ਤੇ ਦਬਾਅ ਪਾਉਣ ਦੇ ਲਈ ਥੋੜੇ ਟਾਈਮ ਵਾਸਤੇ ਇਸ ਪਾਣੀ ਨੂੰ ਬੰਦ ਕੀਤਾ ਗਿਆ ਹੈ। ਇਸ ਸਾਈਡ ਭਾਰਤ ਨੇ ਪਾਣੀ ਰੋਕਿਆ, ਉਸ ਸਾਈਡ ਪਾਕਿਸਤਾਨ ਨੇ ਭਾਰਤ ਦੇ ਨਾਲ ਡਿਪਲੋਮੈਟਿਕ ਰਾਹ ਤੋੜੇ ਤੇ ਪਾਕਿਸਤਾਨ ਗਏ ਹੋਏ ਭਾਰਤੀਆਂ ਨੂੰ ਪਾਕਿਸਤਾਨ ਛੱਡਣ ਦਾ ਹੁਕਮ ਹੋ ਗਿਆ। ਸਿਰਫ ਸਿੱਖਾਂ ਨੂੰ ਇਸ ਦੇ ਵਿੱਚ ਛੋਟ ਦਿੱਤੀ ਗਈ ਹੈ ਕਿ ਜਿਹੜੇ ਸਿੱਖ ਪਾਕਿਸਤਾਨ ਗਏ ਨੇ, ਉਹ ਪਾਕਿਸਤਾਨ ਦੇ ਵਿੱਚ ਹੀ ਰਹਿ ਸਕਦੇ ਨੇ। ਕੀ ਤੁਸੀਂ ਇਸ ਮਾਮਲੇ ਦੇ ਵਿੱਚ ਬਾਕੀ ਭਾਰਤ ਦੇ ਨਾਲੋਂ ਵੱਖਰੇ ਹੋ? ਇਹ ਵੀ ਇੱਕ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ, ਸੋਚਿਓ ਜ਼ਰੂਰ। ਤੇ ਜੇਕਰ ਤੁਸੀਂ ਇਸ ਕੜੀ ਨੂੰ ਤੋੜ ਪਾਉਂਦੇ ਹੋ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਐਸੀ ਸਭ ਦੇ ਵਿੱਚ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਵੀ ਇੱਕ ਬਿਆਨ ਆਉਂਦਾ ਹੈ, ਜਿਸ ਦੇ ਵਿੱਚ ਉਹ ਆਖਦੇ ਨੇ ਕਿ ਮੇਰਾ ਪਾਕਿਸਤਾਨ ਤੇ ਭਾਰਤ ਦੋਨਾਂ ਦੇ ਨਾਲ ਦੋਸਤੀ ਵਾਲਾ ਰਿਸ਼ਤਾ ਹੈ। ਪਰ ਟਰੰਪ ਦੇ ਇੱਕ ਬਿਆਨ ਤੇ ਲੋਕ ਮਜ਼ਾਕ ਬਣਾ ਰਹੇ ਨੇ, ਜਿਸ ਦੇ ਵਿੱਚ ਉਹ ਆਖ ਰਹੇ ਨੇ ਕਿ ਇਹ ਮੁੱਦਾ 1500 ਸਾਲ ਪੁਰਾਣਾ ਹੈ, ਪਰ ਭਾਰਤ ਤੇ ਪਾਕਿਸਤਾਨ ਦਾ ਮਾਮਲਾ 78 ਸਾਲ ਪੁਰਾਣਾ ਹੈ। ਅਸਲ ਵਿੱਚ ਇਹ ਮਾਮਲਾ ਪਾਕਿਸਤਾਨ ਤੇ ਭਾਰਤ ਦਾ ਨਹੀਂ ਹੈ, ਇਹ ਮਾਮਲਾ ਹੈ ਕਸ਼ਮੀਰ ਸਿਵਲਾਈਜੇਸ਼ਨ ਕਲੈਸ਼ ਦਾ। ਜੇਕਰ ਕਿਸੇ ਨੂੰ ਇਸ 1500 ਸਾਲ ਪੁਰਾਣੇ ਇਤਿਹਾਸ ਦਾ ਪਤਾ ਹੈ ਤਾਂ ਉਹ ਸਮਝ ਪਾਣਗੇ ਕਿ ਟਰੰਪ ਆਖ ਕੀ ਰਿਹਾ ਹੈ। ਚਲੋ ਹੁਣ ਅਸੀਂ ਲੜਾਈ ਵਾਲੇ ਮਸਲੇ ਤੇ ਪਹੁੰਚਦੇ ਹਾਂ, ਜਿੱਥੇ ਸਾਡੀ ਮੀਡੀਆ ਆਲਰੇਡੀ ਪੁੱਜੀ ਹੋਈ ਹੈ।
ਹੁਣ ਜੇਕਰ ਗੱਲ ਕੀਤੀ ਜਾਏ ਕਿ ਕੀ ਪੰਜਾਬ ਤੇ ਭਾਰਤ ਦੇ ਵਿੱਚ ਲੜਾਈ ਹੋ ਸਕਦੀ ਹੈ, ਤਾਂ ਇਸ ਦੇ ਚਾਂਸਸ ਜ਼ਰੂਰ ਨੇ, ਪਰ ਹੁਣ ਨਹੀਂ। ਭਾਵੇਂ ਦੋਨਾਂ ਹੀ ਦੇਸ਼ਾਂ ਕੋਲ ਨਿਊਕਲੀਅਰ ਪਾਵਰ ਬਹੁਤ ਜ਼ਿਆਦਾ ਹੈ ਤੇ ਉਹਨਾਂ ਕੋਲ ਬਹੁਤ ਜ਼ਿਆਦਾ ਸੈਨਾ ਵੀ ਹੈ, ਪਰ ਇਸ ਸਮੇਂ ਦੋਨੋਂ ਦੇਸ਼ ਕਿਸੇ ਨਾ ਕਿਸੇ ਦਿੱਕਤ ਤੋਂ ਗੁਜ਼ਰ ਰਹੇ ਨੇ। ਇਸ ਸਮੇਂ ਪਾਕਿਸਤਾਨ ਆਪਣੇ ਹੀ ਲੋਕਾਂ ਦੀਆਂ ਲੋੜਾਂ ਨੂੰ ਪੂਰਾ ਕਰਨ 'ਚ ਅਸਮਰਥ ਰਿਹਾ ਹੈ। ਉੱਥੇ ਦੇ ਲੋਕ ਭੁੱਖਮਰੀ ਦੇ ਨਾਲ ਮਰ ਰਹੇ ਨੇ। ਪਾਕਿਸਤਾਨ 'ਚ ਵੀ ਡਿਵੈਲਪਮੈਂਟ ਸਿਰਫ ਨਾਮ ਦਾ ਹੀ ਹੈ, ਪਰ ਗਰਾਊਂਡ ਲੈਵਲ ਤੇ ਕੁਝ ਨਹੀਂ ਹੈ, ਜਿਵੇਂ ਕਿ ਭਾਰਤ ਦੇ ਵਿੱਚ ਹੁੰਦਾ ਹੈ। ਤੇ ਇਸ ਦੇ ਵਿੱਚ ਹੀ ਸੋਸ਼ਲ ਮੀਡੀਆ ਦੇ ਉੱਪਰ ਭਾਰਤ ਤੇ ਪਾਕਿਸਤਾਨ ਦੀ ਇੱਕ ਵੱਖਰੀ ਹੀ ਜੰਗ ਲੱਗੀ ਹੋਈ ਹੈ। ਪਾਕਿਸਤਾਨ ਤੋਂ ਲੋਕ ਕਈ ਸਾਰੀਆਂ ਮੀਮਸ ਬਣਾ ਰਹੇ ਨੇ ਤੇ ਉਸ ਦੇ ਜਵਾਬ ਦੇ ਵਿੱਚ ਭਾਰਤ ਵਾਲੇ ਵੀ ਉਹਨਾਂ ਦੇ ਖਿਲਾਫ ਹੀ ਮੀਮਸ ਬਣਾ ਰਹੇ ਨੇ। ਕਈ ਲੋਕ ਆਖਦੇ ਨੇ ਕਿ ਭਾਰਤ ਪਾਕਿਸਤਾਨ ਨੂੰ ਹਰਾ ਨਹੀਂ ਸਕਦਾ, ਕਿਉਂਕਿ ਅੱਧੇ ਤੋਂ ਜ਼ਿਆਦਾ ਦੇਸ਼ ਤੇ ਪਾਕਿਸਤਾਨ ਨੇ ਹੀ ਆਪਣਾ ਰਾਜ ਚਲਾਇਆ ਹੋਇਆ ਹੈ। ਤੇ ਕਈ ਲੋਕ ਇਹ ਆਖਦੇ ਨੇ ਕਿ ਸਾਨੂੰ ਭਾਰਤ ਧਮਕੀਆਂ ਦੇ ਕੇ ਡਰਾ ਨਹੀਂ ਸਕਦਾ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਆਪਣੀ ਸਰਕਾਰ ਤੋਂ ਤੰਗ ਹੋਏ ਪਏ ਹਾਂ। ਤੇ ਕੋਈ ਆਖਦਾ ਹੈ ਕਿ ਤੁਸੀਂ ਸਾਡਾ ਪਾਣੀ ਕੀ ਬੰਦ ਕਰ ਲਓਗੇ, ਸਾਡੇ ਕੋਲ ਤਾਂ ਪਹਿਲਾਂ ਹੀ ਪਾਣੀ ਨਹੀਂ ਆਉਂਦਾ ਸੀ, ਤੇ ਜੇਕਰ ਭਾਰਤ ਨੇ ਲਾਹੌਰ ਜਿੱਤ ਲਿਆ ਤੇ ਅੱਧੇ ਘੰਟੇ ਬਾਅਦ ਹੀ ਉਹ ਵਾਪਸ ਕਰਕੇ ਚਲੇ ਜਾਣਗੇ। ਤੇ ਕਈ ਇਹ ਆਖਦੇ ਆ ਕਿ ਜੇਕਰ ਜੰਗ ਕਰਨੀ ਹੈ ਤਾਂ 9 ਵਜੇ ਤੋਂ ਪਹਿਲਾਂ ਕਰ ਲਿਓ, 9:15 ਮਗਰੋਂ ਗੈਸ ਨਹੀਂ ਆਉਂਦੀ। ਇਸ ਤਰੀਕੇ ਦਾ ਤਾਂ ਮਾਹੌਲ ਬਣਿਆ ਹੋਇਆ ਹੈ ਪਾਕਿਸਤਾਨ ਦੇ ਵਿੱਚ, ਤਾਂ ਉਹਨਾਂ ਨੇ ਇਹ ਜੰਗ ਵਾਲਾ ਸਿਆਪਾ ਲੈ ਕੇ ਜਾਣਾ ਕਿੱਧਰ ਨੂੰ ਹੈ? ਉੱਥੇ ਦੇ ਲੋਕਾਂ ਕੋਲ ਪਹਿਲਾਂ ਹੀ ਖਾਣ ਵਾਸਤੇ ਰੋਟੀ ਜੋਗੇ ਪੈਸੇ ਤਾਂ ਹੈਗੇ ਨਹੀਂ, ਤਾਂ ਬੰਬਾਂ ਨੇ ਕਿਹੜਾ ਰੋਟੀਆਂ ਸੁੱਟਣੀਆਂ ਨੇ? ਤੇ ਜੇਕਰ ਅਸਲ ਗੱਲ ਕੀਤੀ ਜਾਏ ਤਾਂ ਪਾਕਿਸਤਾਨ ਇਸ ਸਮੇਂ ਜੰਗ ਨੂੰ ਅਫੋਰਡ ਵੀ ਨਹੀਂ ਕਰ ਸਕਦਾ। ਹੁਣ ਗੱਲ ਕਰਦੇ ਹਾਂ ਭਾਰਤ ਦੀ। ਭਾਵੇਂ ਪਾਕਿਸਤਾਨ ਦੇ ਮੁਕਾਬਲੇ ਹਾਲੀ ਭਾਰਤ ਸਹੀ ਦਿਸ਼ਾ 'ਚ ਹੈ, ਪਰ ਭਾਰਤ ਵੀ ਅੰਦਰੋਂ ਖੋਖਲਾ ਹੀ ਪਿਆ ਹੈ। ਇੱਥੇ ਪਹਿਲਾਂ ਹੀ ਭਾਰਤ ਦੇ ਵਿੱਚ ਵੱਖ ਹੋਣ ਦੀ ਇੱਕ ਲਹਿਰ ਛਿੜੀ ਹੋਈ ਹੈ ਤੇ ਤਾਮਿਲਨਾਡੂ ਦੇ ਤਾਂ ਕਈ ਮਿਨਿਸਟਰ ਤਾਂ ਇਹ ਚਾਹੁੰਦੇ ਨੇ ਕਿ ਸਟੇਟ ਰੂਲ ਲਿਆਇਆ ਜਾਏ, ਤੇ ਦੂਸਰੀ ਸਾਈਡ ਚਾਈਨਾ ਹਿਮਾਚਲ ਦੇ ਥੋੜੇ ਥੋੜੇ ਟਾਈਮ ਬਾਅਦ ਇਲਾਕੇ ਦੱਬੀ ਜਾਂਦਾ ਹੈ, ਤੇ ਦੂਸਰੀ ਸਾਈਡ ਭਾਰਤ ਦੇ ਨੌਜਵਾਨ ਜੋ ਬਾਹਰਲੇ ਦੇਸ਼ਾਂ ਦੇ ਵਿੱਚ ਸੈਟਲ ਹੋਏ ਨੇ। ਤੇ ਜੇਕਰ ਅਸਲ ਗੱਲ ਕੀਤੀ ਜਾਵੇ ਤੇ ਇਹੋ ਜਿਹਾ ਹਮਲਿਆਂ ਨੂੰ ਪਾਰਟੀਆਂ ਦੇ ਵੱਲੋਂ ਆਪਣੇ ਵੋਟ ਬੈਂਕ ਸਟਰੋਂਗ ਕਰਨ ਦੇ ਲਈ ਹੀ ਯੂਜ਼ ਕੀਤਾ ਜਾਂਦਾ ਹੈ, ਚਾਹੇ ਹੁਣ ਉਹ ਪਹਿਲਗਾਮ ਦਾ ਅਟੈਕ ਕਿਉਂ ਨਾ ਹੋਏ ਜਾਂ ਫਿਰ ਪਹਿਲਾਂ ਦਾ ਪੁਲਵਾਮਾ ਕਿਉਂ ਨਾ ਹੋਏ। ਪੰਜਾਬ ਦੇ ਕਈ ਸਾਰੇ ਗੁਰਦੁਆਰਿਆਂ 'ਚ ਇਹ ਅਨਾਉਂਸਮੈਂਟਾਂ ਕੀਤੀਆਂ ਗਈਆਂ ਨੇ ਕਿ ਜੰਗ ਲੱਗ ਸਕਦੀ ਹੈ, ਪਰ ਫੌਜ ਤੇ ਸਰਕਾਰ ਇਹਨਾਂ ਸਭ ਚੀਜ਼ਾਂ ਨੂੰ ਝੂਠ ਆਖੀ ਜਾ ਰਹੀ ਹੈ। ਜੰਗ ਕਰਨਾ ਕੋਈ ਇੰਨੀ ਸੌਖੀ ਚੀਜ਼ ਨਹੀਂ ਹੈ ਜਿੰਨਾ ਏਸੀ ਵਾਲੇ ਸਟੂਡੀਓ ਦੇ ਵਿੱਚ ਬੈਠ ਕੇ ਜੰਗ ਦੀਆਂ ਖਬਰਾਂ ਫੈਲਾਉਣਾ ਹੈ। ਜਿਹੜੇ ਲੋਕ ਜੰਗ ਦੀ ਭੇਟ ਚੜ੍ਹਦੇ ਨੇ, ਉਹਨਾਂ ਨੂੰ ਹੀ ਜੰਗ ਦਾ ਅਸਲੀ ਮਹੱਤਵ ਪਤਾ ਹੁੰਦਾ ਹੈ। ਜਿਹੜੇ ਲੋਕ ਹੁਣ ਪਹਿਲਗਾਮ ਦੇ ਵਿੱਚ ਮਰੇ ਆ, ਉਹਨਾਂ ਦੇ ਪਰਿਵਾਰਾਂ ਨੂੰ ਹੀ ਪਤਾ ਹੈ ਕਿ ਜੇਕਰ ਕੋਈ ਘਰ ਦਾ ਜੀ ਚਲਿਆ ਜਾਏ ਤਾਂ ਫਿਰ ਕੀ ਹੁੰਦਾ ਹੈ? ਇੱਕ ਜਨਰਲ ਬਖਸ਼ੀ ਆ ਜੋ ਸਾਨੂੰ ਕਈ ਵਾਰ ਨਿਊਜ਼ ਚੈਨਲਾਂ ਤੇ ਜ਼ਰੂਰ ਦਿਸਦੇ ਹੋਣਗੇ, ਜੋ ਅਜਿਹੀਆਂ ਹੀ ਘਟਨਾਵਾਂ ਤੇ ਆਪਣੇ ਵਿਚਾਰ ਦਿੰਦਾ ਹੈ, ਤੇ ਉਹਨਾਂ ਨੇ ਇਸ Pahalgam attack ਦੇ ਉੱਪਰ ਫੌਜ ਬਾਰੇ ਇੱਕ ਚੀਜ਼ ਦੱਸੀ ਸੀ ਜੋ ਬਿਲਕੁਲ ਸੱਚ ਹੈ। ਸੋ ਵੀਡੀਓ ਨੂੰ ਮੁਕਾਉਂਦੇ ਹੋਏ ਇਹ ਗੱਲ ਕਿ ਜੰਗ ਲੱਗਣੀ ਕੋਈ ਖੇਡ ਨਹੀਂ ਹੈ। ਜੰਗ ਇਸ ਪਹਿਲਗਾਮ ਹਮਲੇ ਤੋਂ ਬਾਅਦ ਤਾਂ ਨਹੀਂ ਲੱਗੇਗੀ, ਪਰ ਜੰਗ ਲੱਗੇਗੀ ਜ਼ਰੂਰ। ਤੇ ਆਉਂਦੇ ਹੋਏ ਜੀਓਪੋਲਿਟਿਕਸ ਦੇ ਮਾਹੌਲ ਨੂੰ ਦੇਖਿਆ ਜਾਏ ਤਾਂ ਜੰਗ ਵਾਲੇ ਮਾਹੌਲ ਜ਼ਰੂਰ ਬਣਾਏ ਜਾਣਗੇ। ਜਿਹੜੇ ਹੁਣ ਸਾਡੇ ਦੁਨੀਆ ਦੇ ਵਿੱਚ ਹਾਲਾਤ ਚੱਲ ਰਹੇ ਨੇ, ਜਿਵੇਂ ਕਿ ਯੂਕਰੇਨ ਤੇ ਰਸ਼ੀਆ ਦੀ ਲੜਾਈ, ਇਜ਼ਰਾਈਲ ਪੈਲਸਤੀਨ ਦੀ ਲੜਾਈ, ਚਾਈਨਾ ਤੇ ਅਮਰੀਕਾ ਦੀ ਜਿਹੜੀ ਲੜਾਈ ਚੱਲ ਰਹੀ ਹੈ, ਤੇ ਜਿਹੜੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਨੇ, ਇਸ ਤੋਂ ਇਹ ਗੱਲ ਤਾਂ ਕਲੀਅਰ ਹੁੰਦੀ ਹੈ ਕਿ ਜਲਦ ਹੀ ਇਹ ਦੁਨੀਆ ਲੜਾਈ ਦਾ ਗਰਾਊਂਡ ਜ਼ਰੂਰ ਬਣੇਗੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਉਸ ਤੋਂ ਬਾਅਦ ਜੁਆਇਨ ਜ਼ਰੂਰ ਕਰਿਓ। ਸੁਪਰ thanks ਦੇ ਰਾਹੀਂ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰ ਸਕਦੇ ਹੋ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।